ਮੈਂ ਡਾਕਟਰ ਇੰਦਰਜੀਤ ਸਿੰਘ, ਡਾਇਰੈਕਟਰ, ਮੈਂ doctor Kotnis acupuncture health and education centre. ਅੱਜ ਸਾਡੇ ਸਵਾ ਪੰਜਾਬ ਦੇ ਸਵਾਸਥ ਮੰਤਰਾਲੇ ਦੇ ਵੱਲੋਂ, ਚ- ਪੰਜਾਬ ਏਡਸ ਕੰਟਰੋਲ ਸੋਸਾਇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਖਾਸ ਤੌਰ ਤੇ ਲੁਧਿਆਣੇ ਦੀ ਜਦੋਂ ਗੱਲ ਕਰਦੇ ਹਾਂ ਕਿ ਐਸੇ ਬੜੀਆਂ ਹੀ ਹੌਟਸਪੌਟ ਹੈਗੇ ਨੇ ਜਿੱਥੇ ਡਰੱਗਸ ਦੀ ਪ੍ਰੋਬਲਮ ਵੱਧ ਰਹੀ ਹੈ। ਔਰ ਦੇਖਣ ਵਿੱਚ ਆਇਆ ਕਿ ਇਹ ਪ੍ਰੋਬਲਮ ਸਿਰਫ ਜਿਹੜੇ ਬੱਚੇ ਨਸ਼ੇ ਲੈਂਦੇ ਸੀ ਉਹਨਾਂ ਦੇ ਵਿੱਚ ਤਾਂ ਹੈ, ਕਿਉਂਕਿ ਜਿਹੜੀ ਆਮ ਪਬਲਿਕ ਦੇ ਵਿੱਚ ਵੀ ਸਾਨੂੰ ਐਚ ਆਈ ਵੀ ਔਰ ਏਡਸ ਔਰ ਹੈਪੇਟਾਈਟਸ ਵਰਗੀਆਂ ਬਿਮਾਰੀਆਂ ਵੱਲ ਅ, ਜਿਹੜਾ ਹੈਗਾ ਅ, ਵੱਧ ਵਧਾਓ ਆ ਰਿਹਾ ਹੈ, ਕਿਉਂਕਿ ਅਸੀਂ ਪੂਰੇ ਵਿਸ਼ਵ ਦੇ ਵਿੱਚ ਪਹਿਲੀ ਦਸੰਬਰ ਨੂੰ ਇੰਟਰਨੈਸ਼ਨਲ ਡਰੱਗ ਅਵੇਅਰਨੈਸ ਮਨਾਉਂਦੇ ਹਾਂ। ਤਾਂ ਉਸ ਪੰਜਾਬ ਸਰਕਾਰ ਦੇ ਪੰਜਾਬ ਏਡਸ ਕੰਟਰੋਲ ਸੋਸਾਇਟੀ ਵੱਲੋਂ ਹਿਦਾਇਤਾਂ ਦੇ ਅਨੁਸਾਰ ਡਾਕਟਰ ਕੋਟਨਿਸ ਹਸਪੀਟਲ ਜਿਹੜਾ ਹੈ ਕਿ ਦੋ ਟੀਆਈ ਪ੍ਰੋਜੈਕਟ ਚਲਾਉਂਦਾ, ਇੱਕ ਲੁਧਿਆਣੇ ਵਿੱਚ, ਇੱਕ ਖੰਨੇ ਵਿੱਚ, ਜਿਹਦੇ ਵਿੱਚ female sex worker, injectable drug user ਤੇ ਟਰੱਕਰ ਤੇ ਮਾਈਗ੍ਰੈਂਟਸ ਵਗੈਰਾ ਹੈ। ਅੱਜ ਸਿਵਲ ਹਸਪੀਟਲ ਲੁਧਿਆਣੇ ਦੇ ਸਟਾਫ ਦੇ ਵੱਲੋਂ ਅਸੀਂ ਇਲਾਕੇ ਦੇ ਵਿੱਚ ਖਾਸ ਤੌਰ ਤੇ ਨੁੱਕੜ ਨਾਟਕਾਂ ਰਾਹੀਂ ਲੋਕਾਂ ਨੂੰ ਐਜੂਕੇਟ ਕਰਨ ਲਈ, ਅਵੇਅਰਨੈਸ ਕਰਨ ਲਈ, ਜਾਗਰੂਕਤਾ ਪੈਦਾ ਕਰਨ ਲਈ ਕਿ ਨਸ਼ਿਆਂ ਤੋਂ ਕਿਉਂ ਬਚਣਾ ਚਾਹੀਦਾ ਹੈ, ਨਸ਼ਿਆਂ ਵਿੱਚ ਕਿਸ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ, ਉਹਦੇ ਪ੍ਰਤੀ ਜਾਗਰੂਕ ਕੀਤਾ ਗਿਆ ਹੈ। ਸਾਡਾ ਅੱਜ ਦਾ ਜਿਹੜਾ ਦੋ ਨੁੱਕੜ ਨਾਟਕ ਦੇ ਪ੍ਰੋਗਰਾਮ ਕੀਤੇ ਗਏ ਖਜੂਰ ਚੌਕ ਸਲੇਮ ਟਾਬਰੀ ਦੇ ਵਿੱਚ, ਕਿਉਂਕਿ ਇਹ ਜੱਸੀਆਂ ਰੋਡ ਨੂੰ ਰਸਤਾ ਜਾਂਦਾ ਹੈ, ਇੱਥੇ ਬਹੁਤ ਜ਼ਿਆਦਾ ਹੀ ਡਰੱਗ ਯੂਜ਼ਰ ਦੀ ਪ੍ਰੋਬਲਮਸ ਹੈਗੀ। ਦੂਸਰਾ, ਅਸੀਂ ਅੱਜ ਦਾਣਾ ਮੰਡੀ ਵੱਲ ਇੱਕ ਪ੍ਰੋਗਰਾਮ ਕੀਤਾ ਹੈ, ਕਿਉਂਕਿ ਜਿਹੜੀ ਮਾਈਗ੍ਰੈਂਟ ਲੇਬਰ ਆਉਂਦੀ ਹੈ, ਕਿਉਂਕਿ ਪਰਿਵਾਰਾਂ ਤੋਂ ਬਿਨਾਂ ਆਉਂਦੇ ਹੈਗੇ, ਉਹਦੇ ਵਿੱਚ ਕਈ ਵਾਰੀ ਫਿਜ਼ੀਕਲ ਡਿਵਾਈਡ ਦੀ ਵਜ੍ਹਾ ਨਾਲ ਫੀਮੇਲ ਸੈਕਸ ਵਰਕਰ ਜਾਂ ਦੂਜੇ ਨਸ਼ਿਆਂ ਵੱਲ ਰੁਝਾਨ ਵੱਧਦਾ ਹੈ। ਉਸ ਤੋਂ ਬਚਣ ਲਈ ਅਸੀਂ ਇਹ ਨੁੱਕੜ ਨਾਟਕ ਦੋ ਕੀਤੇ ਗਏ ਹਨ, ਜਿਹਦੇ ਵਿੱਚ ਮੈਂ ਸਟਾਫ ਦਾ ਅਤੇ ਸਿਵਲ ਹਸਪੀਟਲ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਪੰਜਾਬ ਸਰਕਾਰ ਦਾ, ਕਿ ਉਹਨਾਂ ਨੇ ਨਸ਼ਿਆਂ ਨੂੰ ਰੋਕਣ ਲਈ ਔਰ ਨਸ਼ਿਆਂ ਤੋਂ ਬੁਰੇ ਪ੍ਰਭਾਵ ਹੋਣ ਲਈ ਜੋ ਇਹ ਉਪਰਾਲੇ ਕਰ ਰਹੇ, ਬਹੁਤ ਸ਼ਲਾਘਾਯੋਗ ਕਦਮ ਹੈ। ਪਰੰਤੂ ਮੈਂ ਇਹ ਵੀ ਚਾਹੁੰਦਾ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਾਰੇ ਕਮਿਊਨਿਟੀ ਦੇ ਲੋਕਾਂ ਨੂੰ, ਐਜੂਕੇਸ਼ਨਾਂ ਨੂੰ, ਸੰਸਥਾਵਾਂ ਨੂੰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਵੱਧ ਚੜ੍ਹ ਕੇ ਸਾਡੀ ਐਨਜੀਓ ਦੇ ਨਾਲ ਸ- ਸਹਿਯੋਗ ਕਰਨ, ਤਾਂ ਕਿ ਅਸੀਂ ਲੁਧਿਆਣੇ ਦੇ ਹਰ ਜ਼ਿਲ੍ਹੇ ਵਿੱਚ, ਹਰ ਜਗ੍ਹਾ ਵਿੱਚ ਜਿਹੜਾ ਹੈ ਅਸੀਂ ਨੁੱਕੜ ਨਾਟਕ ਕਰਕੇ ਲੋਕਾਂ ਨੂੰ ਐਚ ਆਈ ਵੀ ਤੇ ਨਸ਼ਿਆਂ ਤੋਂ ਹੋਣ ਵਾਲੇ ਪ੍ਰਭਾਵਾਂ ਤੋਂ ਬਚਾਇਆ ਜਾ ਸਕੇ। ਧੰਨਵਾਦ।
ਹਾਂਜੀ, ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ICTC councillor Paramjit Kaur, ਸਿਵਲ ਹੋਸਪੀਟਲ ਲੁਧਿਆਣਾ ਤੋਂ। ਅਹ ਅਸੀਂ ਅੱਜ ਇੱਕ ਪ੍ਰੋਗਰਾਮ ਨੂੰ ਅਹ ਅੰਜਾਮ ਦਿੱਤਾ ਆ। ਅਸੀਂ ਅਹ ਸਾਡੇ ਹੈੱਡ ਆਫਿਸ ਤੋਂ ਸਾਨੂੰ ਆਰਡਰ ਆਏ ਸੀ ਕਿ ਅਸੀਂ ਨੁੱਕੜ ਨਾਟਕ ਕਰਨਾ ਆ।
ਨੁੱਕੜ ਨਾਟਕ ਅਸੀਂ ਕਰ ਰਹੇ ਹਾਂ ਐਚ I we the awareness ਲਈ। ਇਹ ਅਸੀਂ ਪ੍ਰੋਗਰਾਮ ਅ, ਦੋ ਥਾਂ ਕਰਕੇ ਆਏ ਹਾਂ, ਇੱਕ ਸਲੇਮ ਟਾਬਰੀ ਖਜੂਰ ਚੌਂਕ ਤੇ ਬਹਾਦਰ ਕੇ ਚੌਂਕ ਦਾਣਾ ਮੰਡੀ। ਇਹ ਸਾਡਾ ਇਹ ਨੁੱਕੜ ਨਾਟਕ ਕਰਨ ਦਾ ਮਕਸਦ ਸਾਡਾ ਇਹ ਸੀ ਕਿ ਅਸੀਂ ਐਚ I we the awareness ਜਿਹੜੀ ਆ ਆਮ ਲੋਕਾਂ ਤੱਕ ਉਹਨਾਂ ਨੂੰ ਪਹੁੰਚਾ ਸਕੀਏ, ਤਾਂ ਕਿ ਉਹਨਾਂ ਨੂੰ ਐਚ I ਵੀ ਦੀ ਜਾਣਕਾਰੀ ਦੇ ਸਕੀਏ। ਕਈ ਵਾਰੀ ਕੀ ਹੁੰਦਾ, ਅਹ, ਸਾਡੇ ਕੋਲ ਜਿਹੜੀ ਪੋਪੂਲੇਸ਼ਨ ਆ ਲੁਧਿਆਣੇ 'ਚ, ਇਹ ਸਾਰੀ ਮਾਈਗ੍ਰੇਟ ਪੋਪੂਲੇਸ਼ਨ ਆ, ਇਹ ਪੜ੍ਹੀ ਲਿਖੀ ਨਹੀਂ ਹੈਗੀ, ਤਾਂ ਆਪਾਂ ਉਹਨਾਂ ਨੂੰ ਨੁੱਕੜ ਨਾਟਕ ਰਾਹੀਂ ਬੋਲ ਕੇ ਸਮਝਾ ਰਹੇ ਹਾਂ ਕਿ ਨਸ਼ਿਆਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ ਔਰ ਐਚ I we AIDS ਵਾਲੀ ਭਿਆਨਕ ਬਿਮਾਰੀ ਤੋਂ ਕਿੱਦਾਂ ਬਚਿਆ।
ਮੈਂ ਡਾਕਟਰ ਇੰਦਰਜੀਤ ਸਿੰਘ, ਡਾਇਰੈਕਟਰ, ਮੈਂ doctor Kotnis acupuncture health and education centre. ਅੱਜ ਸਾਡੇ ਸਵਾ ਪੰਜਾਬ ਦੇ ਸਵਾਸਥ ਮੰਤਰਾਲੇ ਦੇ ਵੱਲੋਂ, ਚ- ਪੰਜਾਬ ਏਡਸ ਕੰਟਰੋਲ ਸੁਸਾਇਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਇਸ ਟਾਈਮ ਖਾਸ ਤੌਰ ਤੇ ਲੁਧਿਆਣੇ ਦੀ ਜਦੋਂ ਗੱਲ ਕਰਦੇ ਹਾਂ ਕਿ ਐਸੇ ਬੜੀਆਂ ਹੀ ਹੌਟਸਪੌਟ ਹੈਗੇ ਨੇ ਜਿੱਥੇ ਡਰੱਗਸ ਦੀ ਪ੍ਰੋਬਲਮ ਵੱਧ ਰਹੀ ਹੈ। ਔਰ ਦੇਖਣ ਵਿੱਚ ਆਇਆ ਕਿ ਇਹ ਪ੍ਰੋਬਲਮ ਸਿਰਫ ਜਿਹੜੇ ਬੱਚੇ ਨਸ਼ੇ ਲੈਂਦੇ ਸੀ ਉਹਨਾਂ ਦੇ ਵਿੱਚ ਤਾਂ ਹੈ, ਕਿਉਂਕਿ ਜਿਹੜੀ ਆਮ ਪਬਲਿਕ ਦੇ ਵਿੱਚ ਵੀ ਸਾਨੂੰ ਐਚ I ਵੀ ਔਰ ਏਡਸ ਔਰ ਹੈਪੇਟਾਈਟਸ ਵਰਗੀਆਂ ਬਿਮਾਰੀਆਂ ਵੱਲ ਜਿਹੜਾ ਹੈਗਾ ਅ, ਵਧ ਵਧਾਓ ਆ ਰਿਹਾ ਹੈ, ਕਿਉਂਕਿ ਅਸੀਂ ਪੂਰੇ ਵਿਸ਼ਵ ਦੇ ਵਿੱਚ ਪਹਿਲੀ ਦਸੰਬਰ ਨੂੰ ਇੰਟਰਨੈਸ਼ਨਲ ਡਰੱਗ ਅਵੇਅਰਨੈਸ ਮਨਾਉਂਦੇ ਹਾਂ। ਤਾਂ ਉਸ ਪੰਜਾਬ ਸਰਕਾਰ ਦੇ ਪੰਜਾਬ ਏਡਸ ਕੰਟਰੋਲ ਸੁਸਾਇਟੀ ਵੱਲੋਂ ਹਿਦਾਇਤਾਂ ਦੇ ਅਨੁਸਾਰ ਇਹ ਡਾਕਟਰ ਕੋਟਨਿਸ ਹਸਪੀਟਲ ਜਿਹੜਾ ਹੈ ਕਿ ਦੋ ਟੀ ਆਈ ਪ੍ਰੋਜੈਕਟ ਚਲਾਉਂਦਾ, ਇੱਕ ਲੁਧਿਆਣੇ ਵਿੱਚ, ਇੱਕ ਖੰਨੇ ਵਿੱਚ, ਜਿਹਦੇ ਵਿੱਚ female sex worker, injectable drug user ਤੇ ਟਰੱਕਰ ਤੇ ਮਾਈਗ੍ਰੈਂਟਸ ਵਗੈਰਾ ਹੈ। ਅੱਜ ਸਿਵਲ ਹਸਪੀਟਲ ਲੁਧਿਆਣੇ ਦੇ ਸਟਾਫ ਦੇ ਵੱਲੋਂ ਅਸੀਂ ਇਲਾਕੇ ਦੇ ਵਿੱਚ ਖਾਸ ਤੌਰ ਤੇ ਨੁੱਕੜ ਨਾਟਕਾਂ ਰਾਹੀਂ ਲੋਕਾਂ ਨੂੰ ਐਜੂਕੇਟ ਕਰਨ ਲਈ, ਅਵੇਅਰਨੈਸ ਕਰਨ ਲਈ, ਜਾਗਰੂਕਤਾ ਪੈਦਾ ਕਰਨ ਲਈ ਕਿ ਨਸ਼ਿਆਂ ਤੋਂ ਕਿਉਂ ਬਚਣਾ ਚਾਹੀਦਾ ਹੈ, ਨਸ਼ਿਆਂ ਵਿੱਚ ਕਿਸ ਤਰ੍ਹਾਂ ਦੀ ਬਿਮਾਰੀਆਂ ਹੁੰਦੀਆਂ, ਉਹਦੇ ਪ੍ਰਤੀ ਜਾਗਰੂਕ ਕੀਤਾ ਗਿਆ ਹੈ। ਸਾਡਾ ਅੱਜ ਦਾ ਜਿਹੜਾ ਦੋ ਨੁੱਕੜ ਨਾਟਕ ਦੇ ਪ੍ਰੋਗਰਾਮ ਕੀਤੇ ਗਏ ਖਜੂਰ ਚੌਕ ਸਲੀਮ ਟਾਬਰੀ ਦੇ ਵਿੱਚ, ਕਿਉਂਕਿ ਇਹ ਜੱਸੀਆਂ ਰੋਡ ਨੂੰ ਰਸਤਾ ਜਾਂਦਾ ਹੈ, ਇੱਥੇ ਬਹੁਤ ਜ਼ਿਆਦਾ ਹੀ ਡਰੱਗ ਯੂਜ਼ਰ ਦੀ ਪ੍ਰੋਬਲਮਸ ਹੈਗੀ। ਦੂਸਰਾ, ਅਸੀਂ ਅੱਜ ਦਾਣਾ ਮੰਡੀ ਵੱਲ ਇੱਕ ਪ੍ਰੋਗਰਾਮ ਕੀਤਾ ਹੈ, ਕਿਉਂਕਿ ਜਿਹੜੀ ਮਾਈਗ੍ਰੈਂਟ ਲੇਬਰ ਆਉਂਦੀ ਹੈ, ਕਿਉਂਕਿ ਪਰਿਵਾਰਾਂ ਤੋਂ ਬਿਨਾਂ ਆਉਂਦੇ ਹੈਗੇ, ਉਹਦੇ ਵਿੱਚ ਕਈ ਵਾਰੀ ਫਿਜ਼ੀਕਲ ਡਿਵਾਈਡ ਦੀ ਵਜ੍ਹਾ ਨਾਲ ਫੀਮੇਲ ਸੈਕਸ ਵਰਕਰ ਜਾਂ ਦੂਜੇ ਨਸ਼ਿਆਂ ਵੱਲ ਰੁਝਾਨ ਵੱਧਦਾ ਹੈ। ਉਸ ਤੋਂ ਬਚਣ ਲਈ ਅਸੀਂ ਇਹ ਨੁੱਕੜ ਨਾਟਕ ਦੋ ਕੀਤੇ ਗਏ ਹਨ, ਜਿਹਦੇ ਵਿੱਚ ਮੈਂ ਸਟਾਫ ਦਾ ਅਤੇ ਸਿਵਲ ਹਸਪੀਟਲ ਦਾ ਧੰਨਵਾਦ ਕਰਦਾ, ਖਾਸ ਤੌਰ ਤੇ ਪੰਜਾਬ ਸਰਕਾਰ ਦਾ, ਕਿ ਉਹਨਾਂ ਨੇ ਨਸ਼ਿਆਂ ਨੂੰ ਰੋਕਣ ਲਈ ਔਰ ਨਸ਼ਿਆਂ ਤੋਂ ਬੁਰੇ ਪ੍ਰਭਾਵ ਹੋਣ ਲਈ ਜੋ ਇਹ ਉਪਰਾਲੇ ਕਰ ਰਹੇ, ਬਹੁਤ ਸ਼ਲਾਘਾਯੋਗ ਕਦਮ ਹੈ, ਪਰੰਤੂ ਮੈਂ ਇਹ ਵੀ ਚਾਹੁੰਦਾ ਕਿ ਲੋਕਾਂ ਨੂੰ ਵੱਧ ਤੋਂ ਵੱਧ, ਸਾਰੇ ਕਮਿਊਨਿਟੀ ਦੇ ਲੋਕਾਂ ਨੂੰ, ਐਜੂਕੇਸ਼ਨਾਂ ਨੂੰ, ਸੰਸਥਾਵਾਂ ਨੂੰ, ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਨੂੰ ਚਾਹੀਦਾ ਹੈ ਕਿ ਵੱਧ ਚੜ੍ਹ ਕੇ ਸਾਡੀ ਐਨਜੀਓ ਦੇ ਨਾਲ ਸ- ਸਹਿਯੋਗ ਕਰਨ, ਤਾਂ ਕਿ ਅਸੀਂ ਲੁਧਿਆਣੇ ਦੇ ਹਰ ਜ਼ਿਲ੍ਹੇ ਵਿੱਚ, ਹਰ ਜਗ੍ਹਾ ਵਿੱਚ ਜਿਹੜਾ ਹੈ ਅਸੀਂ ਨੁੱਕੜ ਨਾਟਕ ਕਰਕੇ ਲੋਕਾਂ ਨੂੰ ਐਚਆਈਵੀ ਤੇ ਨਸ਼ਿਆਂ ਤੋਂ ਹੋਣ ਵਾਲੇ ਪ੍ਰਭਾਵਾਂ ਤੋਂ ਬਚਾਇਆ ਜਾ ਸਕੇ। ਧੰਨਵਾਦ।
ਹਾਂਜੀ, ਅਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ICTC councillor Paramjit Kaur, ਸਿਵਲ ਹੋਸਪੀਟਲ ਲੁਧਿਆਣਾ ਤੋਂ। ਅਹ ਅਸੀਂ ਅੱਜ ਇੱਕ ਪ੍ਰੋਗਰਾਮ ਨੂੰ ਅਹ ਅੰਜਾਮ ਦਿੱਤਾ ਆ। ਅਸੀਂ ਅਹ ਸਾਡੇ ਹੈੱਡ ਆਫਿਸ ਤੋਂ ਸਾਨੂੰ ਆਰਡਰ ਆਏ ਸੀ ਕਿ ਅਸੀਂ ਨੁੱਕੜ ਨਾਟਕ ਕਰਨਾ ਹੈ। ਨੁੱਕੜ ਨਾਟਕ ਅਸੀਂ ਕਰ ਰਹੇ ਹਾਂ ਐਚ I we the awareness ਲਈ। ਇਹ ਅਸੀਂ ਪ੍ਰੋਗਰਾਮ ਅ, ਦੋ ਥਾਂ ਕਰਕੇ ਆਏ ਹਾਂ, ਇੱਕ ਸਲੇਮ ਟਾਬਰੀ ਖਜੂਰ ਚੌਂਕ ਤੇ ਬਹਾਦਰ ਕੇ ਚੌਂਕ ਦਾਣਾ ਮੰਡੀ। ਇਹ ਸਾਡਾ ਇਹ ਨੁੱਕੜ ਨਾਟਕ ਕਰਨ ਦਾ ਮਕਸਦ ਸਾਡਾ ਇਹ ਸੀ ਕਿ ਅਸੀਂ ਐਚ I we the awareness ਜਿਹੜੀ ਆ ਆਮ ਲੋਕਾਂ ਤੱਕ ਉਹਨਾਂ ਨੂੰ ਪਹੁੰਚਾ ਸਕੀਏ, ਤਾਂ ਕਿ ਉਹਨਾਂ ਨੂੰ ਐਚ I ਵੀ ਦੀ ਜਾਣਕਾਰੀ ਦੇ ਸਕੀਏ। ਕਈ ਵਾਰੀ ਕੀ ਹੁੰਦਾ, ਅਹ, ਸਾਡੇ ਕੋਲ ਜਿਹੜੀ ਪੋਪੂਲੇਸ਼ਨ ਆ ਲੁਧਿਆਣੇ 'ਚ, ਇਹ ਸਾਰੀ ਮਾਈਗ੍ਰੇਟ ਪੋਪੂਲੇਸ਼ਨ ਆ, ਇਹ ਪੜ੍ਹੀ ਲਿਖੀ ਨਹੀਂ ਹੈਗੀ, ਤਾਂ ਆਪਾਂ ਉਹਨਾਂ ਨੂੰ ਨੁੱਕੜ ਨਾਟਕ ਰਾਹੀਂ ਬੋਲ ਕੇ ਸਮਝਾ ਰਹੇ ਹਾਂ ਕਿ ਨਸ਼ਿਆਂ ਤੋਂ ਕਿੱਦਾਂ ਬਚਿਆ ਜਾ ਸਕਦਾ ਹੈ ਔਰ ਐਚ I ਵੀ ਏਡਜ਼ ਵਾਲੀ ਭਿਆਨਕ ਬਿਮਾਰੀ ਤੋਂ ਕਿੱਦਾਂ ਬਚਿਆ।
ਓਏ ਕੋਈ ਗੱਲ ਨਹੀਂ, ਇਹਦਾ ਕੁਛ ਨਹੀਂ ਹੁੰਦਾ, ਕੁਛ ਨਹੀਂ।
ਚਾਚਾ, ਸੂਈ ਤਾਂ ਬਦਲ ਲਾ।
ਕੁਛ ਨਹੀਂ ਹੁੰਦਾ। ਉਹ ਸੂਈ ਨੂੰ ਕੀ ਆ ਯਾਰ, ਉਹ ਕੁਛ ਨਹੀਂ ਹੋਣ ਲੱਗਿਆ ਤੈਨੂੰ। ਜਾਂ ਤੇਰੇ ਕਿੱਥੇ ਲਾਵਾਂ? ਤੂੰ ਐਂ ਕਰ, ਇੱਧਰ ਹੋ। ਏ ਆਹ ਲਾ ਕੋਈ ਸੂਈ ਨਾ ਦਵਾ ਲਈ।
ਚਾਚਾ, ਹੋਊ ਤਾਂ ਨਹੀਂ ਕੁਛ
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੈ ਬਹਿ ਜਾ, ਉਹ ਬਹਿ ਜਾ। ਕੀ ਹੋ ਗਿਆ ਤੈਨੂੰ? ਚੱਕਰ ਤੇ ਆਉਂਦੇ? ਕੀ ਹੋ ਗਿਆ? ਉਹ ਕੀ ਹੋ ਗਿਆ? ਮੈਨੂੰ ਲੱਗਦਾ ਵੀ ਇਹਦੇ ਪਿਓ ਫੋਨ ਕਰੀ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੋਟ ਆਉਣਾ ਐ ਨਹੀਂ, ਲੋਟ ਆਉਣਾ ਤਾਂ ਉਰੇ ਲੈ।
ਚਾਚਾ, ਆ ਕਿੱਥੇ ਲਾਈ?
ਉਹ ਇੱਥੇ ਹੀ ਲਾਉਣ ਦੇ। ਉਹ ਖੜ ਜਾ, ਖੜ ਜਾ, ਉਹ ਖੜ ਜਾ, ਸੂਈ ਦਾ ਲਗਾ ਲਈ। ਉਹ ਖੜ ਜਾ, ਮਰ ਠੀਕ ਆ, ਬਹਿ ਜਾ, ਬਹਿ ਜਾ। ਮੈਨੂੰ ਲੱਗਦਾ ਤੈਨੂੰ ਚੱਕਰ ਜਿਹਾ ਆਉਣ ਲੱਗੇ। ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ।
ਕੀ ਲਾਤਾ ਚਾਚਾ ਮੇਰੇ?
ਕੁਛ ਨਹੀਂ ਲਾਇਆ, ਬਹਿ ਜਾ, ਬਹਿ ਜਾ, ਬਹਿ ਜਾ।
ਚਾਚਾ, ਕੀ ਲਾਤਾ ਆ?
ਕੁਛ ਨਹੀਂ ਹੋਇਆ। ਉਹ ਟੋਟੀ, ਉਹ ਕੀ ਹੋ ਗਿਆ ਇਹਨੂੰ? ਉਹ ਦੇਖਾਂ। ਉਹ ਖੜ ਜਾ, ਉਹ ਖੜ ਜਾ, ਸਮਾਨ ਚੱਕ ਲਈਏ ਪਹਿਲਾਂ। ਆ ਜਾ। ਕੀ ਹੋ ਗਿਆ?
ਚਾਚਾ, ਬੜੀ ਘੈਂਟ ਆ ਇਹ, ਕਿੱਥੋਂ ਲੈ ਕੇ ਆਇਆ? ਕੋਈ ਜਿੱਥੋਂ ਅੱਗੇ ਲਿਆਉਂਦੇ ਸੀ ਉੱਥੇ ਲੈ ਕੇ ਆਇਆ। ਲੈ, ਥੋੜੀ ਜਿਹੀ ਹੋਰ ਪੀ ਲਾ ਇਹ ਜਾਂ ਪੀ ਲਾ।
ਚਾਚਾ, ਬਹੁਤ ਵਧੀਆ ਚੀਜ਼ ਆ ਇਹ।
ਵਧੀਆ।
ਹੋਰ ਲਿਆ ਕੇ ਦੇ ਕੋਈ ਬੰਦੂ ਨੂੰ ਕਹਿ
ਹੋ ਗਿਆ ਤੇਰਾ ਕੁਛ ਹੁਣ ਕਿ ਨਹੀਂ ਬਣਿਆ ਕੁਛ?
ਕੁਛ ਬਣਿਆ ਪਰ।
ਬਣਿਆ ਨਹੀਂ। ਲੈ ਫਿਰ ਮੇਰੀ ਗੱਲ ਸੁਣ, ਮੈਂ ਇੱਕ ਨਵੀਂ ਆਈਟਮ ਲੈ ਕੇ ਆਇਆ ਉਹ ਵੀ ਜਿਹੜੀ ਅੱਗੇ ਆਪਾਂ ਵਰਤਦੇ ਸੀ।
ਅੱਛਾ।
ਇਹ ਆ ਲੈ।
ਹਾਂ, ਆਹ ਚੀਜ਼ ਆਹ ਠੀਕ ਆ।
ਆ ਠੀਕ ਆ, ਠੀਕ ਆ ਇਹ। ਲੈ ਫਿਰ ਪਹਿਲਾਂ ਤੇਰੇ ਲਾਵੇਂਗਾ ਕਿ ਮੇਰੇ?
ਪਹਿਲਾਂ ਤੇਰੇ ਲਾਵਾਂ ਲੈ ਚਾਚਾ।
ਲੈ ਫਿਰ ਮੇਰੇ ਲਾ ਦੇ ਪਹਿਲਾਂ। ਇਹ ਆ ਲੈ, ਇੱਕ ਮਿੰਟ, ਉਹ ਸਮਾਨ ਤੇ ਆ ਫੜੀ ਮਾੜਾ ਜਿਹਾ। ਇਹ ਆ ਲੈ, ਹੁਣ ਕਰ ਲਾਂਗੇ, ਕਰ ਲੈ ਇਹਨੂੰ।
ਲਿਆ ਲਾਵਾ ਚਾਚਾ।
ਲਾ ਕੇ ਰਾ ਫਿਰ ਬਈ, ਲਾ ਦੇ ਕਰ, ਇੱਥੇ ਲਾ ਦੇ।
ਚਾਚਾ, ਨਾੜ ਨੂੜ ਤਾਂ ਹੈ ਨਹੀਂ ਇੱਥੇ ਕੋਈ।
ਉਹ ਹੈ ਨਹੀਂ ਨਾੜ?
ਨਹੀਂ।
ਫਿਰ ਇੱਧਰ ਨੂੰ ਲਾ ਦੇ ਕਰ, ਇੱਥੇ ਲਾ ਦੇ।
ਇੱਥੇ ਵੀ ਨਹੀਂ ਹੈਗੀ ਨਾੜ।
ਇੱਥੇ ਵੀ ਨਹੀਂ ਹੈਗੀ?
ਨਾ ਨਾ, ਕਿਤੇ ਹੋਰ ਲਵਾ।
ਕਰ, ਇੱਥੇ ਹੀ ਲਾ ਦੇ, ਮਗਰ ਹੀ ਲਾ ਦੇ, ਉਰੇ ਲਾ ਦੇ। ਇਹ ਉਹ ਹੌਲੀ ਲਿਆ ਕਰ, ਹੁਣ ਮੈਂ ਲਾਵਾਂ ਤੇਰੇ।
ਚਾਚਾ, ਮੈਂ ਨਹੀਂ ਲਵਾਉਣਾ ਇਹ।
ਓਏ ਕੋਈ ਗੱਲ ਨਹੀਂ, ਇਹਦੇ ਨਾਲ ਕੁਛ ਨਹੀਂ ਹੁੰਦਾ, ਕੁਛ ਨਹੀਂ।
ਚਾਚਾ, ਸੂਈ ਤਾਂ ਬਦਲ ਲਾ।
ਕੁਛ ਨਹੀਂ ਹੁੰਦਾ। ਉਹ ਸੂਈ ਨੂੰ ਕੀ ਆ ਯਾਰ, ਉਹ ਕੁਛ ਨਹੀਂ ਹੋਣ ਲੱਗਿਆ ਤੈਨੂੰ। ਜਾਂ ਤੇਰੇ ਕਿੱਥੇ ਲਾਵਾਂ? ਤੂੰ ਐਂ ਕਰ, ਇੱਧਰ ਹੋ। ਇਹ ਆਹ ਲਾ, ਕੋਈ ਕੋਈ ਨਾ ਤਵਾ ਲਈ।
ਚਾਚਾ, ਹੋਊ ਤਾਂ ਨਹੀਂ ਕੁਛ ਇਹਨਾਂ?
ਓਏ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ। ਲੈ ਬਹਿ ਜਾ, ਉਹ ਬਹਿ ਜਾ। ਕੀ ਹੋ ਗਿਆ ਤੈਨੂੰ? ਚੱਕਰ ਤੇ ਕੀ ਹੋ ਗਿਆ? ਉਹ ਕੀ ਹੋ ਗਿਆ? ਮੈਨੂੰ ਲੱਗਦਾ ਵੀ ਇਹਦੇ ਪਿਓ ਫੋਨ ਕਰੀ। ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।